ਪਾਠ 5, ਅਨੋਖਾ ਜਨਮ ਦਿਨ। ਮੈਡਮ ਜੀ, ਅੱਜ ਮੇਰਾ ਜਨਮ ਦਿਨ ਹੈ। ਮਨਰੂਪ, ਤੈਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੂੰ ਆਪਣਾ ਜਨਮ ਦਿਨ ਕਿਵੇਂ ਮਨਾਉਣਾ ਹੈ? ਮੈਡਮ ਜੀ, ਮੈਂ ਆਪਣੇ ਸਾਰੇ ਦੋਸਤਾਂ ਨੂੰ ਆਪਣੇ ਘਰ ਜਨਮ ਦਿਨ ਦੀ ਪਾਰਟੀ ਤੇ ਬੁਲਾਇਆ ਹੈ ਤੇ ਅਸੀਂ ਸਾਰੇ ਮਿਲ ਕੇ ਬਹੁਤ ਮਜ਼ਾ ਕਰਾਂਗੇ। ਇਹ ਤਾਂ ਬਹੁਤ ਹੀ ਚੰਗੀ ਗੱਲ ਹੈ। ਸਾਨੂੰ ਆਪਣੇ ਜਨਮ ਦਿਨ ਤੇ ਮੌਜ ਮਸਤੀ ਤਾਂ ਕਰਨੀ ਹੀ ਚਾਹੀਦੀ ਹੈ। ਇਸ ਦੇ ਨਾਲ-ਨਾਲ ਅਸੀਂ ਕੁਝ ਚੰਗੇ ਕੰਮ ਕਰਕੇ ਆਪਣੇ ਜਨਮ ਦਿਨ ਨੂੰ ਹੋਰ ਵੀ ਯਾਦਗਾਰ ਬਣਾ ਸਕਦੇ ਹਾਂ। ਉਹ ਕਿਵੇਂ ਮੈਡਮ ਜੀ? ਆਓ ਤੁਹਾਨੂੰ ਇੱਕ ਕਹਾਣੀ ਅਨੋਖਾ ਜਨਮ ਦਿਨ ਪੜ੍ਹਾ ਕੇ ਇਸ ਦੇ ਬਾਰੇ ਸਮਝਾਵਾਂ।
ਮੈਂ ਤੀਜੀ ਕਲਾਸ ਵਿੱਚ ਪੜ੍ਹਦਾ ਸੀ। ਇਹ ਮੇਰਾ ਨੌਵਾਂ ਜਨਮ ਦਿਨ ਸੀ। ਮੇਰੀ ਮਾਂ ਨੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਘਰ ਜਨਮ ਦਿਨ ਮਨਾਉਣ ਲਈ ਬੁਲਾਇਆ। ਉਸ ਲਈ ਕੇਕ ਅਤੇ ਖੂਬ ਮਠਿਆਈਆਂ ਬਣਾਈਆਂ ਗਈਆਂ। ਅਸੀਂ ਸਭ ਨੇ ਕੇਕ ਕੱਟਣ ਦੀ ਰਸਮ ਉਪਰੰਤ ਖੂਬ ਆਨੰਦ ਮਾਣਿਆ। ਮੇਰੇ ਸਾਰੇ ਦੋਸਤਾਂ ਨੇ ਮੈਨੂੰ ਤੋਹਫੇ ਦਿੱਤੇ। ਮੇਰੇ ਦਾਦਾ ਜੀ ਫਿਰ ਸਾਨੂੰ ਇੱਕ ਪਾਰਕ ਵਿੱਚ ਲੈ ਗਏ। ਉਹਨਾਂ ਕੋਲ ਲਿਫਾਫੇ ਵਿੱਚ ਕੁਝ ਪੌਦੇ ਸਨ। ਉਹਨਾਂ ਨੇ ਮੈਨੂੰ ਅਤੇ ਮੇਰੇ ਮਿੱਤਰਾਂ ਨੂੰ ਵੱਖ-ਵੱਖ ਥਾਵਾਂ ਤੇ, ਜਿੱਥੇ ਉਹਨਾਂ ਨੇ ਟੋਏ ਪਟਵਾ ਕੇ ਰੱਖੇ ਹੋਏ ਸਨ, ਉਹਨਾਂ ਵਿੱਚ ਪੌਦੇ ਲਾਉਣ ਲਈ ਕਿਹਾ ਅਤੇ ਸਾਨੂੰ ਦੱਸਿਆ ਕਿ ਇਹ ਕਿਹੜੇ-ਕਿਹੜੇ ਪੌਦੇ ਹਨ। ਉਹਨਾਂ ਵਿੱਚ ਅੰਬ, ਅਨਾਰ, ਜਾਮਨ, ਅਮਰੂਦ ਅਤੇ ਨਿੰਮ ਦੇ ਪੌਦੇ ਸ਼ਾਮਲ ਸਨ, ਜੋ ਵੱਡੇ ਹੋ ਕੇ ਰੁੱਖ ਬਣਨਗੇ ਅਤੇ ਸਾਨੂੰ ਸੁੱਖ ਅਤੇ ਛਾਂ ਪ੍ਰਦਾਨ ਕਰਨਗੇ। ਫਿਰ ਮੇਰੇ ਦਾਦਾ ਜੀ ਨੇ ਸਾਨੂੰ ਕਿਹਾ, ਬੱਚਿਓ, ਤੁਸੀਂ ਜਦੋਂ ਜਨਮ ਦਿਨ ਮਨਾਉਂਦੇ ਹੋ ਤਾਂ ਸਿਰਫ ਇੱਕ ਦੂਜੇ ਨੂੰ ਮਠਿਆਈਆਂ ਖਵਾ ਕੇ ਖੁਸ਼ ਹੋ ਜਾਂਦੇ ਹੋ, ਪਰ ਜੇ ਤੁਸੀਂ ਆਪਣੇ ਹਰ ਜਨਮ ਦਿਨ ਤੇ ਇਸ ਤਰ੍ਹਾਂ ਰੁੱਖ ਲਗਾਓਗੇ ਤਾਂ ਤੁਸੀਂ ਆਪਣੀ ਖੁਸ਼ੀ ਸਭ ਨਾਲ ਸਾਂਝੀ ਕਰ ਸਕੋਗੇ। ਫਿਰ ਦਾਦਾ ਜੀ ਨੇ ਜਦ ਸਾਨੂੰ ਰੁੱਖਾਂ ਦੀ ਮਹੱਤਤਾ ਸਮਝਾਈ ਤਾਂ ਮੈਂ ਮੇਰੇ ਦੋਸਤਾਂ ਨਾਲ ਪ੍ਰਣ ਕੀਤਾ ਕਿ ਅਸੀਂ ਆਪਣੇ ਹਰ ਜਨਮ ਦਿਨ ਤੇ ਇੱਕ ਰੁੱਖ ਲਗਾ ਕੇ ਆਪਣਾ ਜਨਮ ਦਿਨ ਮਨਾਇਆ ਕਰਾਂਗੇ।